ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਿਆਹ ਗੋਇੰਦਵਾਲ ਸਾਹਿਬ ਤੋਂ ਬਰਾਤ ਸੱਜ ਕੇ ਕਿਸ ਜਗ੍ਹਾ ਦੇ ਉੱਤੇ ਆਂਦੀ ਹੈ? ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਵਿਆਹ ਦੇ ਮੌਕੇ ਦੇ ਉੱਤੇ ਗੁਰੂ ਸਾਹਿਬ ਜੀ ਨੇ ਕਿਹੜੇ-ਕਿਹੜੇ ਵਸਤਰ ਪਹਿਨੇ ਹਨ, ਅੱਜ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਨ। ਗੁਰੂ ਸਾਹਿਬ ਜੀ ਦੇ ਸਰੀਰ ਨਾਲ ਸੱਜਣ ਵਾਲੀਆਂ ਉਸ ਬਰਾਤ ਦੇ ਵਿੱਚ ਕੱਲੀਆਂ ਕੱਲੀਆਂ ਵਸਤਾਂ ਦੇ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਨ। ਕਿੱਥੋਂ ਸੱਜਦੀ ਹੈ ਬਰਾਤ, ਕਿੱਥੇ ਜਾਂਦੀ ਹੈ ਅਤੇ ਕੌਣ-ਕੌਣ ਗੁਰੂ ਸਾਹਿਬ ਜੀ ਦੀ ਬਰਾਤ ਵਿੱਚ ਸ਼ਾਮਲ ਹੈ, ਆਓ ਅੱਜ ਆਪ ਜੀ ਦੇ ਨਾਲ ਵਿਚਾਰ ਕਰਦੇ ਹਾਂ, ਦਰਸ਼ਨ ਕਰਦੇ ਹਾਂ ਉਸ ਭਾਗਾਂ ਭਰੀ ਧਰਤੀ ਦੇ ਅਤੇ ਦਰਸ਼ਨ ਕਰਦੇ ਹਾਂ ਗੁਰੂ ਸਾਹਿਬ ਜੀ ਦੇ ਉਹਨਾਂ ਪਵਿੱਤਰ ਨਿਸ਼ਾਨਿਆਂ ਦੇ। ਕਿਵੇਂ ਚੱਲਦੀ ਹੈ ਬਰਾਤ, ਜੁੜੇ ਰਹੋ sarwan Singh nirwair khalsa ਜੀ ਦੇ YouTube channel ਦੇ ਨਾਲ। ਗੁਰ ਇਤਿਹਾਸ ਅਤੇ ਸਿੱਖ ਇਤਿਹਾਸਕ ਨਿਸ਼ਾਨੀਆਂ ਨੂੰ ਦਰਸ਼ਨ ਕਰਾਉਂਦੇ ਹੋਏ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਬੇਅੰਤ ਸੰਗਤਾਂ ਗੁਰੂ ਸਾਹਿਬ ਜੀ ਦੀਆਂ ਉਹਨਾਂ ਨਿਸ਼ਾਨੀਆਂ ਦੇ ਦਰਸ਼ਨ ਕਰ ਸਕਣ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪ ਜੀ ਨੂੰ ਲੈ ਚੱਲਦੇ ਹਾਂ ਪਿੰਡ ਬਿਲਗੇ ਵਿਖੇ, ਜਿੱਥੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਬਰਾਤ ਦਾ ਉਤਾਰਾ ਹੋਇਆ ਸੀ। ਪਿਛਲੇ ਐਪੀਸੋਡ ਵਿੱਚ ਆਪ ਜੀ ਨੇ ਦੇਖਿਆ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਗੁਰਸਿੱਖਾਂ ਦੇ ਨਾਲ, ਪਰਿਵਾਰ ਸਮੇਤ ਅਤੇ ਬੇਅੰਤ ਉੱਚੀਆਂ ਸ਼ਖਸੀਅਤਾਂ ਦੇ ਨਾਲ ਗੋਇੰਦਵਾਲ ਸਾਹਿਬ ਤੋਂ ਆ ਕੇ ਪਿੰਡ ਬਿਲਗੇ ਵਿੱਚ ਉਤਾਰਾ ਕਰਦੇ ਹਨ ਅਤੇ ਜਿਸ ਜਗ੍ਹਾ ਦੇ ਉੱਤੇ ਬੈਠਦੇ ਹਨ ਉੱਥੇ ਬੇਅੰਤ ਸੰਗਤਾਂ ਨੂੰ ਬੇਅੰਤ ਖੁਸ਼ੀਆਂ ਵੰਡਦੇ ਹੋਏ ਨਗਰ ਦੇ ਬਾਹਰ-ਬਾਹਰ ਪਿੱਪਲੀ ਸਾਹਿਬ ਤੋਂ ਫਿਰ ਉੱਠਦੇ ਹਨ ਅਤੇ ਰਾਤ ਦਾ ਵਿਸ਼ਰਾਮ ਪਿੰਡ ਦੇ ਵਿਚਕਾਰ ਇੱਕ ਜਗ੍ਹਾ ਦੇ ਉੱਤੇ ਕਰਦੇ ਹਨ। ਬੇਅੰਤ ਸੰਗਤਾਂ ਉਹਨਾਂ ਦੇ ਨਾਲ ਹੈ ਅਤੇ ਇੱਥੋਂ ਹੀ ਸੱਜ ਕੇ ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਰਾਤ ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਮੌ ਸਾਹਿਬ ਆਉਂਦੀ ਹੈ। ਇਹ ਇਤਿਹਾਸਕ gurdwara ਬਿਲਗੇ ਪਿੰਡ ਦੇ ਵਿਚਕਾਰ ਹੈ ਅਤੇ ਪਿੰਡ ਬਿਲਗੇ ਨੂੰ ਇਹ ਸੁਭਾਗ ਪ੍ਰਾਪਤ ਹੈ, ਇਹ ਭਾਗਾਂ ਭਰੀ ਧਰਤੀ ਹੈ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਪਿੱਪਲੀ ਸਾਹਿਬ ਤੋਂ ਗੁਰੂ ਪਾਤਸ਼ਾਹ ਜੀ ਦੀ ਬਰਾਤ ਬੇਅੰਤ ਸੰਗਤਾਂ ਦੇ ਨਾਲ, ਗੁਰਸਿੱਖਾਂ ਦੇ ਨਾਲ ਇਸ ਜਗ੍ਹਾ ਦੇ ਉੱਤੇ ਉਤਾਰਾ ਕਰਦੇ ਹਨ। ਰਾਤ ਦਾ ਵਿਸ਼ਰਾਮ ਇੱਥੇ ਹੁੰਦਾ ਹੈ ਤੇ ਅੰਮ੍ਰਿਤ ਵੇਲੇ ਜਾ ਕੇ ਫਿਰ ਗੁਰੂ ਸਾਹਿਬ ਜੀ ਦੀ ਬਰਾਤ ਦੀ ਤਿਆਰੀ ਹੁੰਦੀ ਹੈ। ਗੁਰੂ ਸਾਹਿਬ ਜੀ ਨੂੰ ਦੁੱਲ੍ਹੇ ਦੇ ਰੂਪ ਵਿੱਚ ਸਜਾਉਂਦੇ ਹਨ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਇਸ ਜਗ੍ਹਾ ਦੇ ਉੱਤੇ ਬੇਅੰਤ ਨਿਸ਼ਾਨੀਆਂ ਪਈਆਂ ਹਨ। ਦਰਸ਼ਨ ਕਰਦੇ ਹਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਅੰਮ੍ਰਿਤ ਵੇਲੇ ਉੱਠ ਕੇ ਜਿਸ ਇਤਿਹਾਸਕ ਖੂਹੀ ਤੋਂ ਇਸ਼ਨਾਨ ਕਰਦੇ ਹਨ, ਇਹ ਖੂਹੀ ਇਸ ਗੁਰਦੁਆਰੇ ਸਾਹਿਬ ਵਿੱਚ ਮੌਜੂਦ ਹੈ। ਜਿਸ ਚੰਦਨ ਦੀ ਚੌਂਕੀ ਤੇ ਬੈਠ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ਼ਨਾਨ ਕੀਤਾ ਸੀ ਅਤੇ ਬਰਾਤ ਵਿੱਚ ਦੁੱਲ੍ਹੇ ਸਜੇ ਸਨ, ਉਹ ਪਵਿੱਤਰ ਚੌਂਕੀ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ।
ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉਸ ਪਵਿੱਤਰ ਖੂਹ ਦੇ, ਜਿਸ ਤੋਂ ਗੁਰੂ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ ਸੀ, ਜਿਸ ਚੌਂਕੀ ਤੇ ਬੈਠ ਕੇ ਗੁਰੂ ਸਾਹਿਬ ਜੀ ਨੇ ਇਸ਼ਨਾਨ ਕੀਤਾ ਸੀ ਅਤੇ ਬਾਅਦ ਵਿੱਚ ਉਸ ਅਕਾਲ ਪੁਰਖ ਦੀ ਉਸਤਤ ਵਿੱਚ ਜੁੜ ਗਏ ਸਨ, ਜਿਸ ਕਪੂਰ ਦੇ ਸੁੱਚੇ ਮੋਤੀਆਂ ਦੇ ਸਿਮਰਨੇ ਦੇ ਨਾਲ ਉਸ ਨਿਰੰਕਾਰ ਦੇ ਧਿਆਨ ਵਿੱਚ ਮਗਨ ਹੋਏ ਸਨ, ਉਹ ਸਿਮਰਨਾ ਇਸ ਜਗ੍ਹਾ ਤੇ ਮੌਜੂਦ ਹੈ। ਭਾਗਾਂ ਭਰੇ ਹੋ ਤੁਸੀਂ ਜੋ ਇਹ ਇਤਿਹਾਸਕ ਚੀਜ਼ਾਂ ਦਰਸ਼ਨ ਕਰ ਰਹੇ ਹੋ। ਅਕਾਲ ਪੁਰਖ ਦੀ ਉਸਤਤ ਤੋਂ ਬਾਅਦ, ਉਸ ਮਾਲਕ ਦੇ ਸ਼ੁਕਰਾਨੇ ਤੋਂ ਬਾਅਦ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਰਿਵਾਰ ਨੇ ਗੁਰੂ ਪਾਤਸ਼ਾਹ ਜੀ ਨੂੰ ਦੁਲਹਾ ਸਜਾਉਣਾ ਸ਼ੁਰੂ ਕਰ ਦਿੱਤਾ। ਦਰਸ਼ਨ ਕਰੋ ਉਸ ਪਵਿੱਤਰ ਚੋਲੇ ਦੇ, ਜਿਸ ਦੇ ਨਾਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਬਰਾਤ ਵਿੱਚ ਦੁਲਹਾ ਸਜੇ ਹਨ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਵਿੱਤਰ ਚੋਲਾ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ। ਗਾੜ੍ਹੇ ਅਤੇ ਮਹਿਰੂਨ ਕਲਰ ਦਾ ਇਹ ਚੋਲਾ ਰੇਸ਼ਮ ਦੇ ਧਾਗੇ ਤੋਂ ਤਿਆਰ ਹੈ। ਨਾਲ ਦਰਸ਼ਨ ਕਰੋ ਚੂੜੀਦਾਰ ਪਜਾਮਾ ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਹਿਨਿਆ ਸੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਰਾਤ ਵਿੱਚ ਜੋ ਜੋ ਵਸਤਰ ਪਹਿਨੇ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ। ਗੁਰੂ ਪਾਤਸ਼ਾਹ ਜੀ ਦਾ ਉਹ ਦੁਸ਼ਾਲਾ, ਗੁਰੂ ਪਾਤਸ਼ਾਹ ਜੀ ਦੀ ਸੇਲੀ ਟੋਪੀ, ਗੁਰੂ ਪਾਤਸ਼ਾਹ ਜੀ ਦਾ ਪਵਿੱਤਰ ਚੋਲਾ, ਗੁਰੂ ਸਾਹਿਬ ਜੀ ਦਾ ਹਜੂਰੀਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਹ ਪਵਿੱਤਰ ਰੁਮਾਲ ਇਸ ਜਗ੍ਹਾ ਦੇ ਉੱਤੇ ਬੇਅੰਤ ਨਿਸ਼ਾਨੀਆਂ ਮੌਜੂਦ ਹਨ। ਆਪ ਦਰਸ਼ਨ ਕਰੋ ਅਤੇ ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਦਰਸ਼ਨ ਜ਼ਰੂਰ ਕਰਵਾਓ ਜੀ। ਬੇਅੰਤ ਸੰਗਤਾਂ ਇਸ ਗੁਰਦੁਆਰੇ ਸਾਹਿਬ ਵਿੱਚ ਆ ਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀਆਂ ਇਹਨਾਂ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਕਰਦੇ ਹਨ ਅਤੇ ਗੁਰੂ ਪਾਤਸ਼ਾਹ ਜੀ ਦਾ ਸ਼ੁਕਰਾਨਾ ਅਦਾ ਕਰਦੇ ਹਨ। ਇਹ ਇਤਿਹਾਸਕ gurdwara ਪਿੰਡ ਬਿਲਗੇ ਦੇ ਬਿਲਕੁਲ ਵਿਚਕਾਰ ਹੈ। ਇਸ ਜਗ੍ਹਾ ਦੇ ਉੱਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪੂਰੇ ਪਰਿਵਾਰ ਸਮੇਤ ਬਾਬਾ ਸ਼੍ਰੀ ਚੰਦ ਜੀ ਅਤੇ ਹੋਰ ਮਹਾਨ ਹਸਤੀਆਂ ਸਾਈਂ ਮੀਆਂ ਮੀਰ ਜੀ, ਭਾਈ ਗੁਰਦਾਸ ਜੀ, ਭਾਈ ਸੰਗੋ ਸ਼ਾਹ ਜੀ, ਭਾਈ ਸਾਲੋ ਜੀ, ਸਾਈਂ ਮੀਆਂ ਮੀਰ ਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਗੁਰਿਆਈ ਗੱਦੀ ਦੀ ਸੇਵਾ ਕਰਨ ਵਾਲੇ ਧੰਨ ਬਾਬਾ ਬੁੱਢਾ ਜੀ ਵੀ ਇਸ ਬਰਾਤ ਵਿੱਚ ਸ਼ਾਮਲ ਹਨ। ਬੇਅੰਤ ਗੁਰਸਿੱਖ ਅਤੇ ਸਾਧੂ ਸੰਤ ਮਹਾਤਮਾ ਇਸ ਬਰਾਤ ਵਿੱਚ ਸ਼ਾਮਲ ਸਨ। ਇੱਥੋਂ ਹੀ ਬਰਾਤ ਸਜ ਕੇ ਫਿਰ ਗੁਰੂ ਸਾਹਿਬ ਜੀ ਨੂੰ ਘੋੜੇ ਤੇ ਬਿਠਾ ਕੇ ਉਹ ਪਿੰਡ ਮੋਹ ਸਾਹਿਬ ਵੱਲ ਨੂੰ ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਰਵਾਨਾ ਹੁੰਦੇ ਹਨ। ਇਹ ਇਤਿਹਾਸਕ gurdwara ਬਹੁਤ ਹੀ ਖੂਬਸੂਰਤ ਬਣਿਆ ਹੋਇਆ ਹੈ। ਪੁਰਾਤਨ ਨਕਸ਼ ਨਿਹਾਰ ਹੈ, ਇੱਕ ਅਲੱਗ ਹੀ ਆਨੰਦ ਹੈ ਇਸ ਗੁਰਦੁਆਰੇ ਸਾਹਿਬ ਵਿੱਚ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਯਾਦ ਵਿੱਚ ਉਹਨਾਂ ਦੀਆਂ ਨਿਸ਼ਾਨੀਆਂ ਨੂੰ ਪ੍ਰਬੰਧਕ ਕਮੇਟੀ ਨੇ ਸ਼ੀਸ਼ੇ 'ਚ ਮੜਾ ਕੇ ਬੇਅੰਤ ਸਮੇਂ ਤੋਂ ਸੰਭਾਲ ਕੇ ਰੱਖਿਆ ਹੋਇਆ ਹੈ ਤੇ ਗੁਰੂ ਪਾਤਸ਼ਾਹ ਜੀ ਦੀਆਂ ਬੇਅੰਤ ਖੁਸ਼ੀਆਂ ਪ੍ਰਾਪਤ ਕਰਦੇ ਹਨ। ਦੇਸ਼ ਵਿਦੇਸ਼ ਤੋਂ ਸੰਗਤਾਂ ਆ ਕੇ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਦੀਆਂ ਹਨ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿਆਹ ਦੇ ਵਿੱਚ ਵੀ ਸ਼ਾਮਲ ਹੁੰਦੇ ਹਨ। ਜੁਲਾਈ ਦੇ ਪਹਿਲੇ ਹਫ਼ਤੇ ਇੱਥੇ ਗੁਰੂ ਪਾਤਸ਼ਾਹ ਜੀ ਦਾ ਵਿਆਹ ਪੁਰਬ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਤਿੰਨੇ ਹੀ ਇਤਿਹਾਸਕ ਸਥਾਨ ਗੁਰਦੁਆਰਾ ਪਿਪਲੀ ਸਾਹਿਬ, gurdwara ਗੁਰੂ ਅਰਜਨ ਦੇਵ ਜੀ pind bilga ਅਤੇ ਮੋਹ ਸਾਹਿਬ ਦੇ ਉਹ ਦੋਨੋਂ ਇਤਿਹਾਸਕ ਗੁਰਦੁਆਰੇ ਜੁਲਾਈ ਦੇ ਪਹਿਲੇ ਹਫ਼ਤੇ ਬੇਅੰਤ ਨਹੀਂ ਲੱਖਾਂ ਦੇ ਹਿਸਾਬ ਨਾਲ ਸੰਗਤਾਂ ਦਾ ਇੱਥੇ ਇਕੱਠ ਹੁੰਦਾ ਹੈ ਤੇ ਬੇਅੰਤ ਸੰਗਤਾਂ ਦਰਸ਼ਨ ਕਰਦੀਆਂ ਹਨ। ਗੁਰੂ ਸਾਹਿਬ ਜੀ ਦੇ ਵਿਆਹ ਪੁਰਬ ਵਿੱਚ ਸ਼ਾਮਲ ਹੋ ਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨਾ ਅਦਾ ਕਰਦੇ ਹਨ ਤੇ ਆਨੰਦੋ ਆਨੰਦ ਹੋ ਕੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਹਨ। ਇਸ ਜਗ੍ਹਾ ਤੋਂ ਬਰਾਤ ਸੱਜ ਕੇ ਜਦੋਂ ਮੋਹ ਸਾਹਿਬ ਆਉਂਦੀ ਹੈ ਤਾਂ ਅਲੱਗ ਹੀ ਅਲੌਕਿਕ ਨਜ਼ਾਰਾ ਦੇਖਣ ਯੋਗ ਸੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਘੋੜੇ ਤੇ ਸਵਾਰੀ ਕਰਦੇ ਹਨ ਅਤੇ ਬਾਕੀ ਸੰਗਤਾਂ ਸਾਰੀਆਂ ਪੈਦਲ ਚੱਲਦੀਆਂ ਹਨ। ਜਦ ਬਰਾਤ ਪਿੰਡ ਮੋਹ ਸਾਹਿਬ ਪਹੁੰਚਦੀ ਹੈ ਤਾਂ ਗੁਰੂ ਪਾਤਸ਼ਾਹ ਜੀ ਦੀ ਜੰਝ ਦਾ ਸਵਾਗਤ ਬੜੇ ਨਿੱਘੇ ਢੰਗ ਨਾਲ ਕੀਤਾ ਜਾਂਦਾ ਹੈ ਅਤੇ ਉਹਨਾਂ ਪੁਰਾਤਨ ਰਸਮਾਂ ਮੁਤਾਬਕ ਗੁਰੂ ਸਾਹਿਬ ਜੀ ਦਾ ਆਨੰਦ ਕਾਰਜ ਜਿਸ ਜਗ੍ਹਾ ਤੇ ਹੁੰਦਾ ਹੈ ਉਸ ਗੁਰਦੁਆਰੇ ਦੇ ਦਰਸ਼ਨ ਆਪ ਜੀ ਨੂੰ ਇਸ ਤੋਂ ਅਗਲੇ ਪਾਰਟ ਵਿੱਚ ਕਰਾਵਾਂਗੇ। ਗੁਰੂ ਪਾਤਸ਼ਾਹ ਜੀ ਦੀ ਘੋੜੇ ਤੇ ਸਵਾਰੀ ਸੀ ਅਤੇ ਉਹਨਾਂ ਦੇ ਨਾਲ ਇੱਕ ਖੇਡ ਖੇਡੀ ਗਈ, ਜਿਸ ਦਾ ਜ਼ਿਕਰ ਅਸੀਂ ਅਗਲੇ ਪਾਰਟ ਵਿੱਚ ਕਰਾਂਗੇ ਕਿ ਕਿਵੇਂ ਗੁਰੂ ਪਾਤਸ਼ਾਹ ਜੀ ਨੇ ਘੋੜੇ ਤੇ ਚੜ੍ਹ ਕੇ ਨੇਜੇ ਦੇ ਨਾਲ ਇੱਕ ਦਰਖਤ ਦਾ ਮੁੱਢ ਪੁੱਟਿਆ ਸੀ, ਜਿਸ ਵਿੱਚ ਗੁਰੂ ਪਾਤਸ਼ਾਹ ਜੀ ਦਾ ਘੋੜਾ ਸ਼ਹੀਦ ਹੋ ਗਿਆ ਸੀ। ਉਹ ਸਾਰਾ ਇਤਿਹਾਸ ਅਤੇ ਉਹ ਇਤਿਹਾਸਕ ਸਥਾਨ ਜਿੱਥੇ ਮਾਤਾ ਗੰਗਾ ਜੀ ਰਹਿੰਦੇ ਸਨ ਅਤੇ ਜਿਸ ਜਗ੍ਹਾ ਤੇ ਗੁਰੂ ਪਾਤਸ਼ਾਹ ਜੀ ਦੇ ਆਨੰਦ ਕਾਰਜ ਹੋਏ ਸਨ, ਉਹ ਸਾਰਾ ਕੁਛ ਆਪ ਜੀ ਨੂੰ ਇਸ ਤੋਂ ਅਗਲੇ ਪਾਰਟ ਵਿੱਚ ਦਰਸ਼ਨ ਕਰਵਾਵਾਂਗੇ। ਪਿੰਡ ਬਿਲਗੇ ਦੀ ਧਰਤੀ ਨੂੰ ਇਹ ਸੁਭਾਗ ਪ੍ਰਾਪਤ ਹੈ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਰਾਤ ਦੇ ਉਤਾਰੇ ਦਾ ਅਤੇ ਉਹਨਾਂ ਦੇ ਦੁੱਲਾ ਸੱਜਣ ਦਾ। ਲੱਖਾਂ ਹੀ ਸੰਗਤਾਂ ਇਸ ਜਗ੍ਹਾ ਨੂੰ ਪ੍ਰਣਾਮ ਕਰਦੀਆਂ ਹਨ ਤੇ ਗੁਰੂ ਪਾਤਸ਼ਾਹ ਜੀ ਦੇ ਇਹ ਦੋਨੇ ਇਤਿਹਾਸਕ ਸਥਾਨ ਗੁਰਦੁਆਰਾ ਪਿਪਲੀ ਸਾਹਿਬ ਅਤੇ gurdwara Guru Arjun Dev ji pind bilga ਵਿਖੇ ਆ ਕੇ ਨਤਮਸਤਕ ਹੁੰਦੇ ਹਨ। ਆਪ ਜੀ ਨੇ ਇਹ ਇਤਿਹਾਸਕ gurdwara ਦਰਸ਼ਨ ਕਰਨਾ ਹੋਵੇ, ਜਲੰਧਰ ਤੋਂ ਲੁਧਿਆਣਾ ਆਉਂਦੇ ਹੋਏ ਫਿਲੌਰ ਕਸਬਾ ਪੈਂਦਾ ਹੈ, ਉੱਥੇ ਉਤਰ ਕੇ ਤੁਸੀਂ ਆਪਣਾ ਸਾਧਨ ਨਾਲ ਵੀ ਜਾ ਸਕਦੇ ਹੋ। ਇੱਥੋਂ ਲੋਕਲ ਆਟੋ ਵੀ ਮਿਲ ਜਾਂਦੇ ਹਨ ਜੋ ਕਿ ਤੁਹਾਨੂੰ ਦਸ ਕੁ ਕਿਲੋਮੀਟਰ ਦੀ ਵਿੱਥ 'ਤੇ ਪਿੰਡ ਬਿਲਗੇ ਪਹੁੰਚਾ ਸਕਦੇ ਹਨ ਤੇ ਤੁਸੀਂ ਇਹ ਦੋਨੇ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰੋ ਤੇ ਆਨੰਦ ਪ੍ਰਾਪਤ ਕਰੋ। ਆਪ ਜੀ ਨੂੰ ਇਹ ਇਤਿਹਾਸਕ ਸਥਾਨ ਅਤੇ ਪੰਚਮ ਪਾਤਸ਼ਾਹ ਦੇ ਵਿਆਹ ਸੰਬੰਧੀ ਨਿਸ਼ਾਨੀਆਂ ਦਰਸ਼ਨ ਕਰਕੇ ਕਿਵੇਂ ਦਾ ਲੱਗਾ, ਕਮੈਂਟ ਜ਼ਰੂਰ ਕਰਿਓ। ਸਿੱਖ ਧਰਮ ਦੇ ਪ੍ਰਚਾਰ ਵਾਸਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਵਾ ਕੇ ਲਾਹਾ ਪ੍ਰਾਪਤ ਕਰੋ ਜੀ।
ਇਸ ਵੀਡੀਓ ਦੀ ਇੰਨੀ ਸੇਵਾ ਪ੍ਰਵਾਨ ਕਰਨੀ। ਅਗਲੀ ਵੀਡੀਓ ਵਿੱਚ ਫਿਰ ਆਪ ਜੀ ਨੂੰ ਕਿਸੇ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਵਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।